ਸਾਨੂੰ ਆਰਾ ਚੰਗਾ ਹੈ, ਨਾ ਕਰਵਟ ਤੇਰੀ। ਪਰ ਤੇਰੀ ਜਿਹੜੀ ਕਰਵਟ ਹੈ, ਤੇਰਾ ਦੂਜੇ ਪਾਸੇ ਮੂੰਹ ਹੋਣਾ, ਆਖਦੇ ਵੀ ਇਹ ਸਾਨੂੰ ਭਲਾ ਨਹੀਂ। ਅਸੀਂ ਤੇਰੇ ਸਾਹਮਣੇ ਖਲੋਤੇ ਆਰੇ ਨਾ ਚੀਰੇ ਜਾਈਏ, ਉਹ ਸਾਨੂੰ ਭਲਾ ਹੈ। ਇਹ ਉਹਨਾਂ ਪੁਰਖਾਂ ਦੀਆਂ ਬਾਤਾਂ ਜਿਨ੍ਹਾਂ ਨੇ ਇਸ ਪ੍ਰੀਤ ਨੂੰ ਹੰਢਾਇਆ ਹੈ। ਇਹਦੀ ਕੋਈ ਕੀਮਤ ਨਹੀਂ। ਆਗਰੇ ਦੀ ਧਰਤੀ ਤੇ ਛੇਵੇਂ ਪਾਤਸ਼ਾਹ ਮਹਾਰਾਜ ਜਦੋਂ ਪਹੁੰਚੇ ਆ ਤੇ ਇੱਕ ਪਾਸੇ ਸ਼ਾਹਜਹਾਨ ਦਾ ਤੰਬੂ ਲੱਗਾ, ਇੱਕ ਪਾਸੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਉਤਾਰਾ ਕੀਤਾ। ਇੱਕ ਸਿੱਖ, ਉਹਨੂੰ ਪਤਾ ਲੱਗਾ ਵੀ ਸਤਿਗੁਰੂ ਜੀ ਆਏ ਆ। ਉਹਨੇ ਆਖਿਆ ਵੀ ਮਹਾਰਾਜ ਦੇ ਦਰਸ਼ਨ ਕਰਾਂਗੇ। ਬਹੁਤ ਸੁਣਿਆ, ਬੜੇ ਬਹਾਦਰ, ਬੜੇ ਦਿਆਲੂ ਆ ਮਹਾਰਾਜ, ਸਿੱਖਾਂ ਨੂੰ ਬੜਾ ਪ੍ਰੇਮ ਕਰਦੇ ਆ। ਛੇਵੇਂ ਪਾਤਸ਼ਾਹ ਮਹਾਰਾਜ ਦੇ ਦੀਦਾਰ ਕਰਨੇ ਆ। ਸੋਚਿਆ, ਮਨਾ ਤੂੰ ਗਰੀਬ ਐ, ਤੇਰੇ ਕੋਲ ਦੇਣ ਲਈ ਕੁਛ ਨਹੀਂ, ਜਦੋਂ ਸਤਿਗੁਰ ਦੇ ਸਾਹਮਣੇ ਜਾਏਗਾ ਤੇ ਫਿਰ ਉਹਦੇ ਅੱਗੇ ਕੀ ਰੱਖੇਗਾ? ਘਾਈ ਸੀ। ਆਖਿਆ ਵੀ ਮਹਾਰਾਜ ਤੇ ਉਹੀ ਪ੍ਰਵਾਨ ਕਰਦੇ ਆ ਜੋ ਤੁਸੀਂ ਭਾਵਨਾ ਨਾਲ ਲੈ ਜਾਓ। ਸਵੇਰ ਵੇਲੇ ਤਰੇਲ ਪਈ ਹੋਈ, ਚੰਗਾ ਚੰਗਾ ਘਾਹ ਉਹਨੇ ਵੱਢਿਆ, ਉਹਦੀ ਪੰਡ ਬਣਾ ਲਈ, ਜੇਬ 'ਚ ਇੱਕ ਟਕਾ ਉਹ ਰੱਖ ਲਿਆ, ਸਿਰ ਤੇ ਪੰਡ ਰੱਖੀ ਤੇ ਰਵੋ ਰਵੀ ਤੁਰਿਆ ਆਵੇ। ਉਹਨਾਂ ਆ ਕੇ ਆਖਿਆ ਵੀ ਮੈਂ ਪਾਤਸ਼ਾਹ ਦੇ ਦੀਦਾਰ ਕਰਨੇ ਆ। ਜਿਹੜੇ ਸਿਪਾਹੀ ਕੋਲ ਗਿਆ, ਉਹਨੇ ਇਸ਼ਾਰਾ ਕਰਤਾ ਸ਼ਾਹਜਹਾਨ ਦੇ ਤੰਬੂ ਵੱਲ। ਉਹ ਉਸ ਪਾਸੇ ਚਲਿਆ ਗਿਆ, ਜਾ ਕੇ ਘਾਹ ਦੀ ਪੰਡ ਰੱਖੀ ਹੈ। ਟਕਾ ਰੱਖਣ ਤੋਂ ਪਹਿਲਾਂ ਉਹਨਾਂ ਆਖਿਆ, ਬੜੇ ਚਿਰ ਦੀ ਮੇਰੀ ਭਾਵਨਾ ਸੀ ਵੀ ਮੈਂ ਤੁਹਾਡੇ ਦਰਸ਼ਨ ਕਰਾਂ, ਕਿਰਪਾ ਕਰੋ ਮੇਰੇ ਜਨਮਾਂ ਜਨਮਾਂਤਰਾਂ ਦੇ ਦੁੱਖ ਕੱਟ ਦਿਓ, ਤੁਹਾਡੀ ਮਿਹਰ ਦੀ ਨਜ਼ਰ ਹੋਵੇ, ਇਸ ਨਜ਼ਰ ਨਾਲ ਮੇਰਾ ਗਰੀਬ ਦਾ ਭਲਾ ਹੋ ਜਾਏਗਾ। ਸ਼ਾਹਜਹਾਨ ਨੇ ਵੇਖਿਆ ਵੀ ਇਹਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੋਲ ਜਾਣਾ ਸੀ, ਇਹ ਭੁਲੇਖੇ ਨਾਲ ਇੱਧਰ ਆ ਗਿਆ। ਉਹਨ ਆਖਿਆ ਵੀ ਜਿਹੜਾ ਪਾਤਸ਼ਾਹ ਦੇ ਦੀਦਾਰ ਤੂੰ ਕਰਨ ਆਇਆ, ਉਹਦਾ ਉਤਾਰਾ ਦੂਸਰੇ ਪਾਸੇ ਹੈ।
ਜਦੋਂ ਇਹ ਸੁਣਿਆ ਤੇ ਉਸੇ ਵੇਲੇ ਆਪਣੀ ਪੰਡ ਚੁੱਕਣ ਲੱਗਾ। ਉਹ ਬਾਦਸ਼ਾਹ ਦੇ ਵਜ਼ੀਰ ਲਾਗੇ, ਉਹ ਕਹਿੰਦੇ ਵੀ ਐਸਾ ਕਰਨਾ ਤੇ ਗੁਨਾਹ ਹੈ, ਗੁਸਤਾਖੀ ਹੈ, ਵੀ ਜਿਹੜੀ ਚੀਜ਼ ਆਪਾਂ ਬਾਦਸ਼ਾਹ ਨੂੰ ਭੇਟ ਕਰੀਏ ਤੇ ਫਿਰ ਆਪਾਂ ਉਹਦੇ ਅੱਗੋਂ ਚੁੱਕ ਲਈਏ, ਇਹ ਹੱਤਕ ਹੈ। ਉਹਨਾਂ ਆਖਿਆ ਜੀ ਮੈਨੂੰ ਗਲਤੀ ਲੱਗ ਗਈ, ਮੈਨੂੰ ਭੁਲੇਖਾ ਲੱਗ ਗਿਆ, ਇਸ ਕਰਕੇ ਇਹ ਜਿਸ ਦੀ ਅਮਾਨਤ ਹੈ ਮੈਂ ਉਹਨਾਂ ਅੱਗੇ ਜਾ ਕੇ ਧਰਨੀ ਹੈ। ਉਹਨ ਬਾਦਸ਼ਾਹ ਨੇ ਆਖਿਆ, ਉਹ ਕਹਿੰਦਾ ਵੀ ਤੈਨੂੰ ਜੋ ਚਾਹੀਦਾ ਇਹਦੀ ਕੀਮਤ ਅਸੀਂ ਦੇ ਦਿੰਦੇ ਹਾਂ। ਉਹ ਕਹਿੰਦਾ ਜੀ ਇਹਦੀ ਕੀਮਤ ਕੋਈ ਨਹੀਂ, ਇਹ ਬੇਸ਼ਕੀਮਤੀ ਚੀਜ਼ ਹੈ, ਕੋਈ ਇਹਦੀ ਕੀਮਤ ਅਦਾ ਨਹੀਂ ਕਰ ਸਕਦਾ। ਉਹਨਾਂ ਆਖਿਆ ਵੀ ਸਜ਼ਾ ਦਿੱਤੀ ਜਾਏਗੀ। ਆਖਿਆ ਜੀ ਸਵੀਕਾਰ ਹੈ, ਮਨਜ਼ੂਰ ਹੈ, ਪਰ ਇਹ ਮੈਂ ਜਿਹਦੇ ਵਾਸਤੇ ਲੈ ਕੇ ਆਇਆ ਮੈਂ ਉਹਦੇ ਕੋਲ ਜਾਣਾ। ਚੁੱਕ ਲਈ ਪੰਡ। ਉਹ ਜਿਹੜਾ ਬਾਹਰ ਪਹਿਰੇਦਾਰ ਸੀ ਉਹ ਕਹਿੰਦਾ ਵੀ ਕੀ ਹੈ ਇਸ ਪੰਡ ਵਿੱਚ, ਘਾਹ ਦੀ ਤੇ ਪੰਡ ਹੈ, ਤੇ ਬਾਦਸ਼ਾਹ ਤੈਨੂੰ ਅਸ਼ਰਫੀਆਂ ਦਿੰਦਾ, ਤੈਨੂੰ ਮੋਹਰਾਂ ਦਿੰਦਾ ਸੋਨੇ ਦੀਆਂ, ਤੇਰੀ ਗਰੀਬੀ ਦੂਰ ਹੋ ਜਾਣੀ ਸੀ। ਇਸ ਪੰਡ ਬਦਲੇ ਤੂੰ ਇੰਨਾ ਕੁਝ ਆਪਣੇ ਹੱਥੋਂ ਗਵਾ ਲਿਆ। ਉਹ ਆਖਦਾ ਵੀ ਜਿਹੜੀ ਗੁਰੂ ਕੀ ਪ੍ਰੀਤ ਹੈ ਨਾ, ਉਹਦੀ ਕੋਈ ਕੀਮਤ ਨਹੀਂ, ਉਹਨੂੰ ਇਹਨਾਂ ਚੀਜ਼ਾਂ 'ਚ ਤੋਲਿਆ ਨਹੀਂ ਜਾ ਸਕਦਾ। ਠੀਕ ਹੈ ਤੇਰੀਆਂ ਨਜ਼ਰਾਂ 'ਚ ਅਸ਼ਰਫੀਆਂ ਦੀ, ਮੋਹਰਾਂ ਦੀ ਕੋਈ ਕੀਮਤ ਹੋਏਗੀ, ਪਰ ਮੇਰੀ ਗਰੀਬੀ ਇਹਨਾਂ ਚੀਜ਼ਾਂ ਨਾਲ ਦੂਰ ਨਹੀਂ ਹੋਣੀ। ਮੇਰੀ ਗਰੀਬੀ ਤੇ ਉਸ ਵਕਤ ਦੂਰ ਹੋ ਜਾਣੀ ਆ ਜਦੋਂ ਮਹਾਰਾਜ ਨੇ ਮੇਰੀ ਭੇਟਾ ਪ੍ਰਵਾਨ ਕੀਤੀ ਤੇ ਮੈਂ ਆਪਣੇ ਪਿਆਰੇ ਦੇ ਦਰਸ਼ਨ ਕਰ ਲਏ। ਉੱਥੇ ਮੇਰੀ ਪ੍ਰੀਤ, ਉੱਥੇ ਮੇਰਾ ਪ੍ਰੇਮ, ਉੱਥੇ ਮੇਰੀ ਭਾਵਨਾ ਉਹਦੇ ਦਰ ਤੇ ਪ੍ਰਵਾਨ ਹੋਣੀ ਆ। ਕਿਉਂ? ਉਹਨੂੰ ਮੇਰੀ ਭੇਟਾ ਦਾ ਪਤਾ ਤੇ ਮੈਨੂੰ ਉਹਦੇ ਪ੍ਰੇਮ ਦਾ ਪਤਾ ਹੈ ਵੀ ਉਹਦੀ ਕਿੰਨੀ ਕੀਮਤ ਹੈ। ਫਿਰ ਜਾ ਕੇ ਸਾਹਿਬਾਂ ਅੱਗੇ ਸਾਰਾ ਕੁਛ ਰੱਖਿਆ, ਦੀਦਾਰ ਕੀਤੇ, ਮੁਆਫੀ ਮੰਗੀ ਵੀ ਮਹਾਰਾਜ ਮੈਂ ਤੇ ਭੁਲੇਖੇ ਨਾਲ ਦੂਜੇ ਪਾਸੇ ਚਲਿਆ ਗਿਆ।
ਐਸੀ ਸਾਡੀ ਖਿੱਚ ਹੋਵੇ ਗੁਰੂ ਪ੍ਰਤੀ, ਜਿੱਥੇ ਅਸੀਂ ਚੀਜ਼ਾਂ ਨਾਲ, ਵਸਤੂਆਂ ਨਾਲ ਇਸ ਪੱਲੜੇ ਨੂੰ ਤੋਲੀਏ ਨਾ। ਤੇ ਗੁਰੂ ਕੀ ਬਾਣੀ ਨੇ ਇਹ ਕਿਰਪਾ ਕੀਤੀ, ਮੈਂ ਤੋ ਮੋਲ ਮਹਿੰਗੀ ਲਈ ਜੀ ਸੱਟੈ। ਆਪਣਾ ਜੀ ਦੇ ਕੇ ਮੈਂ ਮਹਿੰਗੀ ਕੀਮਤ ਅਦਾ ਕੀਤੀ ਹੈ। ਖੰਭ ਵਿਕਾਂਦੜੇ ਜੇ ਲਹਾਂ ਕਿੰਨਾ ਸਾਵੀਂ ਤੋਲ। ਜੇ ਕਿਤੇ ਖੰਭ ਵਿਕਦੇ ਹੋਣ ਤੇ ਉਹਨਾਂ ਨੂੰ ਖਰੀਦ ਲਵਾਂ, ਆਪਣਾ ਸਾਰਾ ਕੁਝ ਉਹਦੇ ਬਦਲੇ ਦੇ ਦਿਆਂ। ਤਨ ਜੜਾਈ ਆਪਣੇ ਲਹਾਂ ਸੋ ਸੱਜਣ ਟੋਲ। ਉਹ ਖਰੀਦੇ ਹੋਏ ਖੰਭ ਮੈਂ ਆਪਣੇ ਤਨ ਨਾਲ ਜੜਾ ਲਵਾਂ ਤੇ ਉਸ ਸੱਜਣ ਨੂੰ ਜਾ ਕੇ ਲੱਭਾਂ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾਂ ਦਾ ਵੇਸ। ਜਿਹਦੇ ਕੋਲ ਬੈਠਿਆਂ ਸੋਹਣੇ ਲੱਗੀਏ, ਜਿਹੜਾ ਸਾਰਿਆਂ ਦਾ ਵਿਸਾਹ ਹੈ। ਜੋਬਨ ਜਾਂਦੇ ਨਾ ਡਰਾਂ ਜੇ ਸ਼ਹਿ ਪ੍ਰੀਤ ਨਾ ਜਾਏ। ਫਰੀਦਾ ਇਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ। ਉਹਨਾਂ ਭੌਰਿਆਂ, ਉਹਨਾਂ ਪਤੰਗਾਂ ਦੀ।